ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਿਆਂਗੇ, ਕਦੋਂ ਸੂਈ ਉਹ ਵੀ ਪੁੱਛਾਂਗੇ। ਪਹੁੰਚੇ ਆ ਫੌਜੀ ਸਾਹਿਬ ਕੋਲੇ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਆ। ਇੱਕ ਝੋਟੀ ਹੈ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤੁਸੀਂ ਆਪਦਾ ਤਸੱਲੀ ਨਾਲ ਪਸ਼ੂ ਖਰੀਦਣਾ, ਫੁੱਲ ਆਪਦੀ ਜਾਣਕਾਰੀ ਲੈ ਕੇ, ਕਿਉਂਕਿ ਪੇਮੈਂਟ ਤੁਸੀਂ ਲਾਉਣੀ ਹੈ ਜੀ। ਤੇ ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਆਜੋ ਫੌਜੀ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ ਹੋ?
ਹਾਂ ਠੀਕ ਹੈ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਆਪਣਾ ਜੌੜਾਂ ਵਾਲੇ ਰਾਹ ਦੇ ਉੱਤੇ ਆ।
ਓਕੇ ਜੀ, ਚੰਗਾ ਚੱਲੀ ਜਾਂਦਾ ਬਾਈ ਜੀ ਕੰਮ ਕਾਰ?
ਹਾਂ ਵਧੀਆ ਬਾਈ ਵਧੀਆ, ਕਿਰਪਾ ਮਹਾਰਾਜ ਦੀ।
ਓਕੇ, ਤੇ ਅੱਜ ਫਿਰ ਇੱਕ ਝੋਟੀ ਦਿਖਾ ਰਹੇ,
ਇੱਕ ਝੋਟੀ ਹੈ ਵੀਰੇ, ਦੂਜੇ ਸੂਏ ਸੂਈ ਹੈ, ਪਰਸੋਂ ਸੂਈ ਹੈ।
ਮਗਰ ਆ ਗਈ ਕੱਟੀ ਜੀ,
ਮਗਰ ਆ ਗਈ ਕੱਟੀ, ਬੋਲਾ ਹੈਗਾ ਅੱਠ ਕਿਲੋ।
ਬੌਲਾ ਅੱਠ ਕਿਲੋ। ਤੇ ਕਿੰਨੇ ਕੁ ਦੁੱਧ ਦੀ ਉਮੀਦ ਆਪਾਂ ਇਹ ਤੋਂ ਲਾ ਸਕਦੇ ਹਾਂ ਜੀ?
ਹਾਂ ਦੁੱਧ ਬੂਟੇ ਝੂਠ ਮਾਰਨ ਨੂੰ ਕੁਛ ਮਾਰੀ ਚੱਲ, ਗਿਆਰਾਂ ਬਾਰਾਂ ਲੀਟਰ ਦੇਊਗਾ।
ਗਿਆਰਾਂ ਬਾਰਾਂ ਲੀਟਰ ਰੱਖਦੀ ਹੈ ਹੈਸੀਅਤ, ਕਿਉਂਕਿ ਮਧਰੀ ਗੋਡੀ ਦੀ ਜਿਹੜੀ ਝੋਟੀ ਆਉਂਦੀ ਹੈ ਨਾ ਬੈਠਮੀ ਤੇ ਵਜਨ ਵਾਲੀ, ਉਹਨੇ ਦੁੱਧ ਦੇਣੇ ਦੇਣਾ ਹੁੰਦਾ।
ਹੂੰ ਹਾਂ ਵਜਣ ਵਾਲੀ, ਹਾਂ ਦੁੱਧ ਦੇਣੇ।
ਤੇ ਬਾਕੀ ਦੀ ਗੱਲ ਯਾਰ ਭੈਣ ਭਰਾ ਹੁਣ ਆਪਾਂ ਨੂੰ ਵੀ, ਮੈਨੂੰ ਵੀ ਵੀਡੀਓ ਬਣਾਉਂਦਿਆਂ ਨੂੰ ਬਹੁਤ ਚਿਰ ਹੋ ਗਿਆ, ਅਹ ਲਾਂਭੇ ਦੇਣ ਨੂੰ ਹਿਸਾਬ ਕਿਤਾਬ ਆਪਦਾ ਆਪ ਹੀ ਲਾ ਲਿਆ ਕਰਨ ਵੀ ਪਸ਼ੂ ਰੱਖਦੇ ਆ ਜਿਹੜੇ ਬੰਦੇ ਫੋਨ ਕਰਦੇ ਪਸ਼ੂ, ਉਹਨਾਂ ਨੂੰ ਸਾਰਿਆਂ ਨੂੰ ਜਾਣਕਾਰੀ ਆ,
ਹਾਂ ਆਪ ਹੀ ਲਾ ਲੈਣ। ਹਾਂ ਸਹੀ। ਪਹਿਲੀ ਗੱਲ ਤਾਂ ਯਾਰ ਜਿਹੜਾ ਚੋ ਕੇ ਲੈ ਗਿਆ ਉਹਦਾ ਲਾਂਭਾ ਦੇਣ ਦਾ ਹੱਕ ਹੀ ਨਹੀਂ।
ਉਹਦਾ ਤਾਂ ਜਮੇ ਨਹੀਂ। ਦੂਜਾ ਵੀ ਆਪਦੀ ਯਾਰ ਆਪਦੀ ਸਿਰਦਰਦੀ ਆ ਜਿਹੜੀ, ਆਪਦੇ ਸਿਰ ਨਹੀਂ ਬੰਦਾ ਲੈਂਦਾ ਕੋਈ ਵੀ, ਮੁੜ ਕੇ ਲਾਂਭਾ ਦੇਣ ਨੂੰ ਆਵੇ, ਆਪਦਾ ਤੇਲ ਮਚਾਵੇ, ਦੋ ਟਾਈਮ ਪੰਜ ਹਜ਼ਾਰ ਸਾਈ ਪਾ ਲੇ, ਚੋਈ ਚੱਲੇ।
ਹਾਂ ਬਿਲਕੁਲ ਬਿਲਕੁਲ।
ਜੇ ਨਹੀਂ, ਜੇ ਕੋਈ ਨੁਕਸਾ ਫੇਰ ਸਾਈ ਵਾਪਸ ਹੋਊ, ਜੇ ਨਹੀਂ ਨੁਕਸ ਫੇਰ ਤਾਂ ਕਾਹਦੀ ਵਾਪਸ ਹੋਣੀ।
ਹਾਂ ਹਾਂ
ਤੇ ਗਿਆਰਾਂ ਬਾਰਾਂ ਲੀਟਰ ਦੁੱਧ ਇਹਨੇ ਬਾਕਾ ਹੀ ਕੱਢ ਦੇਣਾ ਹੈਗਾ। ਖੋਲੋ ਜਿਹਦਾ ਤੋਰਾ ਕਰਾਈ ਗਿਆ ਚੈੱਕ।
ਲੋ
ਮਗਰ ਕੱਟੀ, ਨਵਾਂ ਹਾਣ ਆ ਜੀ, ਕੋਈ ਸੂਆਂ ਚ ਨਹੀਂ ਝੋਟੀ, ਠੀਕ ਹੈ ਜੀ।
ਹਾਂ ਜੀ ਵੀਰੇ,
ਤੇ ਬੌਲੇ ਤੋਂ ਹਜੇ ਖਾਲੀ ਆ ਬਸ ਹੁਣ ਇਹ, ਤੇ ਥਣ ਭਾਂਡੇ ਦੀ ਸਾਫ਼, ਮਗਰ ਕੱਟੀ ਹੈ ਜੀ। ਪਿੰਡ ਦੀਨਾ ਸਾਹਿਬ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਦੁਪਹਿਰ ਦੋ ਢਾਈ ਵਜੇ ਦਾ ਟਾਈਮ ਆ ਜੀ, ਬਾਈ ਤਰੀਕ ਆ ਦੋ ਹਜ਼ਾਰ ਪੱਚੀ, ਨੌਵਾਂ ਮਹੀਨਾ ਜੀ। ਆ ਲਓ ਜੀ, ਮੋੜ ਲਿਓ ਜੀ, ਚੰਗੀਆਂ ਚੋਂ ਹੀ ਆ ਗਈ ਜੀ। ਬਾਕੀ ਦੀ ਗੱਲ ਤੁਸੀਂ ਆਪਦੀ ਤਸੱਲੀ ਕਰ ਲੈਣੀ ਆਪ ਆ ਕੇ। ਸਿੰਗ ਸੱਲੇ ਦੀ ਵੀ ਇੱਕ ਨੰਬਰ ਆ, ਕੱਦ ਕਾਠ ਵਧੀਆ ਜਿੰਨਾ ਕੁ ਹੈਗਾ, ਚੰਗਾ ਜਿੰਨੀ ਵੀ ਆ।
ਧਾਰ ਭੋਲੀ ਪੂਰੀ।
ਧਾਰ ਭੋਲੀ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ ਵੀਡੀਓ ਦੇ ਅੰਦਰ ਹੀ। ਛੱਡੋ ਜੀ ਫਿਰ ਬੱਚਾ ਇਹਦਾ। ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ।
ਓਕੇ
ਓਕੇ, ਆਹ ਦੇਖੋ ਜੀ, ਪਸਮਾ ਇੱਕ ਨੰਬਰ ਕੀਤਾ। ਮਾਰੋ ਫੌਜੀ ਸਾਹਿਬ ਧਾਰਾਂ,
ਲੋ ਜੀ, ਆਹ ਮੂਹਰਲੇ ਥਣ।
ਮੂਹਰਲੇ ਥਣਾਂ ਦੀਆਂ ਧਾਰਾਂ ਜੀ, ਮਗਰਲਿਆਂ ਚ ਮਾਰ ਦਿਓ ਜੀ ਦੋ ਦੋ ਧਾਰਾਂ।
ਆਹ ਲੋ ਜੀ,
ਓਕੇ ਜੀ। ਹਾਂਜੀ, ਪ੍ਰਾਈਸ ਰੇਟ ਦੱਸੋ ਇਹਦਾ ਕੀ ਹੈਗਾ?
ਰੇਟ ਬੂਟੇ ਨੱਬੇ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਜਾਇਜ਼ ਰੇਟ ਆ, ਨੱਬੇ ਹਜ਼ਾਰ ਚੋਂ ਮਾਨਤਾਨ ਵੀ ਹੋਣਾ। ਨੰਬਰ ਫੇਰ ਬੋਲ ਦਿਓ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ।
ਓਕੇ ਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਇੱਕ ਪਾਸੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਕਾਂਗੜ ਸਲਾਂਤਪੁਰਾ ਤੇ ਇਧਰਲੇ ਪਾਸੇ ਆ ਗਿਆ ਖਾਈ ਬਰਨਾਲੇ ਜ਼ਿਲ੍ਹਾ, ਆ ਮੋਗੇ ਜ਼ਿਲ੍ਹੇ ਦਾ, ਸੌਰੀ।
ਹਾਂਜੀ ਨਿਹਾਲ ਸਿੰਘ। ਹਾਂਜੀ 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 ਹਾਂਜੀ।
ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾ ਦਿੱਤੀ। ਧੰਨਵਾਦ।